ਨਮਸਕਾਰ ਜੀ ਪਿਆਰੇ ਦਰਸ਼ਕੋ, ਮੈਂ ਇਸ ਵੇਲੇ ਰੋਪੜ ਨਹਿਰੂ ਸਟੇਡੀਅਮ ਦੇ ਵਿੱਚ ਮੌਜੂਦ ਹਾਂ ਤੇ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਰੋਪੜ ਪ੍ਰਸ਼ਾਸਨ ਦਾ ਇੱਕ ਮੈਰਾਥਨ, ਮਿਨੀ ਮੈਰਾਥਨ ਜਿਹੜੀ ਕਰਵਾਈ ਜਾ ਰਹੀ ਹੈ, ਜਿਹੜੀ ਕਿ ਸਵੇਰੇ 6 ਵਜੇ ਚਾਲੂ ਹੋਣਗੀ। ਤੇ ਇਸ ਵੇਲੇ ਮਿਨੀ ਮੈਰਾਥਨ ਦੀਆਂ ਤਿਆਰੀਆਂ ਜਿਹੜੀਆਂ ਨਹਿਰੂ ਸਟੇਡੀਅਮ ਦੇ ਵਿੱਚ ਆਰੰਭ ਹੋ ਚੁੱਕੀਆਂ ਨੇ ਤੇ ਸਾਡੇ ਐਸਡੀਐਮ ਸਾਹਿਬ ਵੱਲੋਂ ਇਹਨਾਂ ਤਿਆਰੀਆਂ ਦਾ ਬਿਲਕੁਲ ਜਾਇਜ਼ਾ ਲਿਆ ਜਾ ਰਿਹਾ। ਤੇ ਬਿਲਕੁਲ ਬਰੀਫ ਦੇ ਵਿੱਚ ਵੀ ਮੈਂ ਗੱਲਬਾਤ ਦੱਸਾਂਗਾ ਕਿ ਇਹ ਜਿਹੜੀ ਇਹਦੇ ਵਿੱਚ ਕਿੰਨੇ ਪਾਰਟਿਸਿਪੇਟ ਲੈਣਗੇ, ਭਾਗ ਲੈਣਗੇ ਤੇ ਕਿੰਨੇ ਕਿਲੋਮੀਟਰ ਇਹ ਜਿਹੜੀ ਦੌੜ ਹੋਵੇਗੀ ਤੇ ਕਿਸ ਤਰ੍ਹਾਂ ਦੇ ਰੂਟ ਹੋਣਗੇ। ਤੇ ਇਸ ਸਬੰਧ ਦੇ ਵਿੱਚ ਮੈਂ ਐਸਡੀਐਮ ਸਾਹਿਬ ਨਾਲ ਗੱਲਬਾਤ ਕਰਕੇ ਕਰਦਾ ਤੇ ਦੱਸਾਂਗੇ ਪੂਰੀ ਗੱਲਬਾਤ। ਐਸਡੀਐਮ ਸਾਹਿਬ, ਨਮਸਕਾਰ ਜੀ।
ਹਾਂਜੀ।
ਕੀ ਹਾਲ ਚਾਲ ਹੈ ਜੀ? ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਤਾਂ ਬਹੁਤ ਵੱਡਾ ਜਿਹੜਾ ਉਪਰਾਲਾ ਕਰ ਰਹੇ ਹੋ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਕਰ ਰੱਖਣ ਵਾਸਤੇ, ਮੈਰਾਥਨ ਦਾ ਜਿਹੜਾ ਤੁਸੀਂ ਆਯੋਜਨ ਕੀਤਾ।
ਨਹੀਂ, ਇਹ ਮੇਰਾ ਨਹੀਂ ਹੈ, ਪੂਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਸਾਡੇ ਡੀਸੀ ਸਾਹਿਬ ਮਾਣਯੋਗ ਸ਼੍ਰੀ ਹਿਮਾਂਸ਼ੂ ਜੈਨ ਆਈਏਐਸ ਜੀ, ਉਹਨਾਂ ਦੀ ਗਾਈਡੈਂਸ ਦੇ ਅੰਡਰ ਅਸੀਂ ਕਰ ਰਹੇ ਹਾਂ। ਸਰ ਦਾ ਇੱਕ ਵਿਜ਼ਨ ਸੀਗਾ ਕਿ ਇੱਕ ਮਿਨੀ ਮੈਰਾਥਨ ਜਿਹੜਾ ਹੈਗਾ ਰੋਪੜ ਦੇ ਵਿੱਚ with extensive and free registration, ਤਾਂ ਕਿ ਅਸੀਂ ਜ਼ਿਆਦਾਤਰ ਲੋਕਾਂ ਨੂੰ ਐਨਕਰੇਜ ਕਰ ਸਕੀਏ, ਉਹ ਕਰਾਈਏ। ਤਾਂ ਹੁਣ ਤੱਕ ਸਾਡੀ ਗੂਗਲ ਫਾਰਮ ਡੇਟਾ ਰਿਵੀਲ ਕਰ ਰਿਹਾ 1040 ਜਿਹੜੀਆਂ ਨੇ ਰਜਿਸਟ੍ਰੇਸ਼ਨਸ ਆ ਚੁੱਕੀਆਂ ਨੇ। ਜੇ ਆਪਾਂ ਇਹ ਮੰਨ ਕੇ ਚੱਲੀਏ ਕਿ ਸਿਰਫ 80% ਲੋਕ ਵੀ ਇਸ ਰਜਿਸਟ੍ਰੇਸ਼ਨ ਦੇ ਭਾਗ ਲੈਣਗੇ ਮੈਰਾਥਨ 'ਚ, ਤਾਂ 800 ਜਿਹੜੇ ਲੋਕ ਹੈਗੇ ਨੇ ਉਹ ਮੈਰਾਥਨ ਦੇ ਵਿੱਚ ਕੱਲ੍ਹ ਐਕਸਪੈਕਟਡ ਨੇ ਭਾਗ ਲੈਣਗੇ। ਇਹ ਜੋ ਆਪਣੇ ਆਪ 'ਚ ਬਹੁਤ ਵੱਡੀ ਉਪਲਬਧੀ ਹੈ। ਇਸ ਮੈਰਾਥਨ ਦਾ ਜਿਹੜਾ ਮੇਨ ਥੀਮ ਹੈ ਉਹ ਹੈ ਤੰਦਰੁਸਤ ਰੂਪਨਗਰ, ਰੂਪਨਗਰ ਦੀ ਹਰ ਪਹਿਚਾਨ, ਰੂਪਨਗਰ ਦੀ ਹੋਵੇ ਪਹਿਚਾਣ, ਤੰਦਰੁਸਤ ਹੋਵੇ ਹਰ ਇੱਕ ਇਨਸਾਨ। ਇਹ ਸਾਡੀ ਮੈਰਾਥਨ ਟੈਗਲਾਈਨ ਹੈ। ਤੇ ਇਹਦੇ ਬੇਸਿਸ ਤੇ ਜਿੱਦਾਂ ਤੁਸੀਂ ਦੇਖ ਸਕਦੇ ਹੋ, we will have a stage setup, we will have, ਤੇ ਉੱਥੇ ਸਾਡੀ ਮੈਰਾਥਨ ਟੀ-ਸ਼ਰਟਸ ਦਿੱਤੀਆਂ ਜਾਣਗੀਆਂ। ਉਹ ਰਿਫਰੈਸ਼ਮੈਂਟ ਜ਼ੋਨ ਹੈ, ਆਹ ਫਲੈਗਿੰਗ ਆਫ ਏਰੀਆ ਹੈ ਤੇ ਉਹ ਐਂਡ ਤੇ ਫਿਨਿਸ਼ ਲਾਈਨ ਹੈ।
ਤੇ ਅੱਛਾ, ਮੈਨੂੰ ਥੋੜ੍ਹਾ ਜਿਹਾ ਇੱਕ ਹੋਰ ਦੱਸਿਓ ਵੀ ਇਹ ਜਿਹੜੀ ਮੈਰਾਥਨ ਜਿਹੜੀ ਹੈ ਕਿੰਨੇ ਵਜੇ ਸਟਾਰਟ ਹੋਊਗੀ ਤੇ ਕਿੰਨੇ ਕਿਲੋਮੀਟਰ ਦੀ ਹੈਗੀ ਹੈ?
ਸਵੇਰੇ ਸਾਡੀ ਸਾਰੇ ਸਿਟੀਜ਼ਨਸ ਨੂੰ ਬੇਨਤੀ ਹੈ, ਜਿਨ੍ਹਾਂ ਜਿਨ੍ਹਾਂ ਨੇ ਵੀ ਰਜਿਸਟਰ ਕੀਤਾ ਹੈ, ਉਹ ਪਲੀਜ਼ 6:30 ਆ ਜਾਣ। ਅਸੀਂ ਅਰਾਊਂਡ 6:55 ਤੋਂ ਲੈ ਕੇ 7 ਦੇ ਵਿੱਚ ਇਹਨੂੰ ਫਲੈਗ ਆਫ ਕਰਾਂਗੇ। ਇਹ 10 ਕਿਲੋਮੀਟਰ ਤੇ 5 ਕਿਲੋਮੀਟਰ ਦੋ ਕੈਟਾਗਰੀਜ਼ ਵਿੱਚ ਹੈਗਾ। 5 ਕਿਲੋਮੀਟਰ ਦਾ ਜਿਹੜਾ ਟਰਨ ਹੈ ਉਹ ਸੈਂਟ ਕਾਰਮਲ ਸਕੂਲ ਤੋਂ ਹੈਗਾ ਤੇ ਜਿਹੜਾ 10 ਕਿਲੋਮੀਟਰ ਵਾਲਾ ਟਰਨ ਹੈ ਉਹ ਆਲਮਪੁਰ ਬ੍ਰਿਜ ਤੋਂ ਹੈ। ਤੇ ਹਰ ਜਗ੍ਹਾ ਟ੍ਰੈਫਿਕ ਨੂੰ ਡਾਇਵਰਟ ਕਰਨ ਲਈ ਟ੍ਰੈਫਿਕ ਡਾਇਵਰਸ਼ਨ ਟੀਮਸ ਲੱਗੀਆਂ ਹੋਈਆਂ ਨੇ। ਸਵੇਰੇ ਰੋਡ ਦੀ ਸਾਫ਼ ਸਫਾਈ ਬਿਲਕੁਲ ਪੂਰੀ ਤਰ੍ਹਾਂ ਕਰ ਦਿੱਤੀ ਗਈ ਹੈ, ਮੈਰਾਥਨ ਦੇ ਲਈ ਬਿਲਕੁਲ ਰੈਡੀ ਹੈ। ਤੇ ਮੈਰਾਥਨ ਦੇ ਵਿੱਚ ਸਾਡੇ ਡਿਫਰੈਂਟਲੀ ਏਬਲਡ ਜਿਹੜੇ ਵੀਲਚੇਅਰ ਬਾਊਂਡ ਐਥਲੀਟਸ ਨੇ ਉਹ ਵੀ ਪਾਰਟ ਲੈ ਰਹੇ ਨੇ, ਜੋ ਕਿ ਆਪਣੇ ਆਪ ਦੇ ਵਿੱਚ ਬਹੁਤ ਸ਼ਲਾਘਾਯੋਗ, ਮੈਂ ਕਹੂੰਗਾ, ਪਾਰਟੀਸਿਪੇਸ਼ਨ ਹੈ ਉਹਨਾਂ ਦੀ। ਤੇ ਮੇਰੀ ਸਾਰੇ ਸਿਟੀਜ਼ਨਸ ਨੂੰ ਇਹ ਰਿਕੁਐਸਟ ਹੈ ਕਿ ਐਦਾਂ ਦੇ ਇਨੀਸ਼ੀਏਟਿਵਸ ਵਿੱਚ ਤੁਸੀਂ ਐਡਮਿਨਿਸਟ੍ਰੇਸ਼ਨ ਨੂੰ ਸਪੋਰਟ ਕਰੋ ਤੇ let us all live by the tagline ਕਿ ਰੋਪੜ ਦੀ ਇਹੋ ਪਹਿਚਾਣ, ਤੰਦਰੁਸਤ ਹੋਵੇ ਹਰ ਇੱਕ ਇਨਸਾਨ।
ਗੱਲ ਥੋੜ੍ਹਾ ਜਿਹਾ ਹੋਰ ਕਰਿਓ ਵੀ ਇਸ ਕਹਿੰਦੇ ਇਹਦੇ ਵਿੱਚ ਇਨਾਮ ਵਗੈਰਾ ਵੀ ਰੱਖੇ ਗਏ ਜੇਤੂ ਜਿੰਨੇ ਵੀ ਆਉਣਗੇ।
ਹਾਂਜੀ, we have had cash prizes. 7000 ਹੈਗਾ ਫਸਟ ਪ੍ਰਾਈਜ਼, ਸੈਕਿੰਡ ਤੇ ਥਰਡ ਪ੍ਰਾਈਜ਼ ਦਾ ਤੁਹਾਨੂੰ ਸਾਡੇ ਜਿਹੜੇ ਡਿਸਟ੍ਰਿਕਟ ਸਪੋਰਟਸ ਆਫੀਸਰ ਨੇ ਉਹ ਦੱਸ ਦੇਣਗੇ ਤੇ
ਟੋਟਲ 1.5 ਲੱਖ ਰੁਪਏ ਤੱਕ?
ਹਾਂਜੀ, ਟੋਟਲ ਅਰਾਊਂਡ 1,38,000 ਤੱਕ ਦੇ ਜਿਹੜੇ ਕੈਸ਼ ਪ੍ਰਾਈਜ਼ਸ ਨੇ ਉਹ ਇਨੰਸੀਏਟਡ ਹੈਗੇ ਨੇ ਤੇ ਹਰ ਵੱਖ-ਵੱਖ ਕੈਟਾਗਰੀਜ਼ ਨੇ, there are around 6 to 7 categories ਜਿਨ੍ਹਾਂ ਦੇ ਵਿੱਚ ਅਵਾਰਡਸ ਜਿਹੜੇ ਨੇ ਉਹ ਦਿੱਤੇ ਜਾਣਗੇ, ਕੈਸ਼ ਪ੍ਰਾਈਜ਼ਸ। ਤੇ ਐਜ਼ you can see, ਬਹੁਤ ਪ੍ਰੋਫੈਸ਼ਨਲੀ ਅਸੀਂ ਪ੍ਰਿਪੇਅਰ ਕਰ ਰਹੇ ਹਾਂ ਪੂਰਾ ਟਰੈਕ, ਵਾਟਰ ਸਪ੍ਰਿੰਕਲਿੰਗ ਚੱਲ ਰਹੀ ਹੈ ਤਾਂ ਕਿ ਕੱਲ੍ਹ ਸਵੇਰੇ ਐਥਲੀਟਸ ਦਾ ਪੈਰ ਨਾ ਸਲਿੱਪ ਹੋਵੇ ਤੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਹੋਵੇ।
ਬਿਲਕੁਲ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਬਿਲਕੁਲ ਜੀ, ਮੈਂ ਦਿਖਾ ਸਕਦਾ ਇੱਧਰ ਸਾਰਾ ਜਿਹੜਾ ਟਰੈਕ ਜਿਹੜਾ ਬਣ ਚੁੱਕਿਆ ਹੈ ਤੇ ਇੱਥੋਂ ਜਿਹੜੀ ਫਿਨਿਸ਼ ਹੋਵੇਗੀ ਜਿਹੜੀ ਦੌੜ ਜਿਹੜੀ ਜਦੋਂ ਪੂਰੀ 5 ਕਿਲੋਮੀਟਰ ਇੱਕ ਪਾਸੇ ਤੇ ਵਾਪਸੀ 5 ਕਿਲੋਮੀਟਰ, 10 ਕਿਲੋਮੀਟਰ ਟੋਟਲ ਜਿਹੜੀ ਹੈ ਮਿਨੀ ਮੈਰਾਥਨ ਜਿਹੜੀ ਹੋਵੇਗੀ ਤੇ ਇਸੇ ਜਗ੍ਹਾ ਦੇ ਉੱਤੇ ਸਟਾਰਟ ਹੋਊਗੀ ਤੇ ਸਵੇਰੇ 6 ਵਜੇ ਦੇ ਲਗਭਗ ਇੱਥੇ ਸਾਰੇ ਜਿਹੜੇ ਪਾਰਟਿਸਿਪੇਟ ਜਿਹੜੇ ਆ ਪਹੁੰਚਣੇ ਚਾਹੀਦੇ ਆ। ਤੇ ਉਸ ਤੋਂ ਬਾਅਦ ਸਾਹਮਣੇ ਸਟੇਜ ਲੱਗਿਆ ਹੋਇਆ। ਸਟੇਜ ਲੱਗਣ ਤੋਂ ਬਾਅਦ ਜਿਹੜੇ ਵੀ ਜਿੰਨੇ ਵੀ ਗੈਸਟ ਹੋਣਗੇ ਉਹ ਇਸ ਜਗ੍ਹਾ ਤੇ ਬੈਠਣਗੇ ਤੇ ਇਸੇ ਜਗ੍ਹਾ ਤੇ ਇਨਾਮ ਜਿਹੜੇ ਹੈ ਉਹ ਵੀ ਜਿਹੜੇ ਡਿਸਟ੍ਰੀਬਿਊਟ ਕੀਤੇ ਜਾਣਗੇ ਜਿਹੜੇ ਜੇਤੂ ਖਿਡਾਰੀਆਂ ਦੇ ਲਈ, ਕਿਉਂਕਿ ਬਹੁਤ ਵੱਡਾ ਉਪਰਾਲਾ ਜਿਹੜਾ ਜਿਵੇਂ ਦੱਸ ਰਹੇ ਸੀ ਕਿ ਹਰ ਇਨਸਾਨ ਨਿਰੋਗ ਤੰਦਰੁਸਤ ਹੋਣਾ ਜ਼ਰੂਰੀ ਹੈ। ਤੇ ਬਿਲਕੁਲ ਤੁਸੀਂ ਵੀ ਇਸ ਤਰ੍ਹਾਂ ਕਰਕੇ ਸਵੇਰੇ ਜਿਹੜਾ ਜਿਹੜਾ ਵੀ ਸਾਡੇ ਇਸ ਵੀਡੀਓ ਨੂੰ ਦੇਖ ਰਹੇ ਹੋ, ਸਾਰੇ ਇੱਥੇ ਪਹੁੰਚੋ ਤੇ ਇਸ ਮੈਰਾਥਨ ਦਾ ਆਨੰਦ ਲਓ। ਧੰਨਵਾਦ, ਸਤਿ ਸ਼੍ਰੀ ਅਕਾਲ।